ਪੰਜਾਬ ਸਰਕਾਰ ਦੇ ਵੱਲੋਂ 10 ਜੁਲਾਈ 2025 ਨੂੰ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਸੱਦਿਆ ਜਾ ਸਕਦਾ ਹੈ। ਇਹ ਸੈਸ਼ਨ 2 ਦਿਨਾਂ ਹੋਵੇਗਾ। ਸੂਤਰਾਂ ਦੇ ਮੁਤਾਬਕ ਸੈਸ਼ਨ ਦੇ ਲਈ 7 ਜੁਲਾਈ 2025 ਨੂੰ ਕੈਬਨਿਟ ਦੀ ਅਹਿਮ ਮੀਟਿੰਗ ਰੱਖੀ ਗਈ ਹੈ। ਇਸ ਮੀਟਿੰਗ ਦੇ ਵਿੱਚ ਵੱਖ-ਵੱਖ ਫੈਸਲੇ ਲਏ ਜਾ ਸਕਦੇ ਨੇ। ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਪੰਜਾਬ ਦੇ ਲਈ ਇਹ ਵਿਧਾਨ ਸਭਾ ਸੈਸ਼ਨ ਇਤਿਹਾਸਕ ਸਾਬਤ ਹੋ ਸਕਦਾ ਹੈ। ਬੇਅਦਬੀ ਦੇ ਖਿਲਾਫ ਪੰਜਾਬ ਦੀ ਮਾਨ ਸਰਕਾਰ ਕਾਨੂੰਨ ਲੈ ਕੇ ਆ ਸਕਦੀ ਹੈ। 10 ਜੁਲਾਈ ਨੂੰ 2 ਦਿਨਾਂ ਵਿਧਾਨ ਸਭਾ ਦਾ ਸੈਸ਼ਨ ਪੰਜਾਬ ਸਰਕਾਰ ਦੇ ਵੱਲੋਂ ਸੱਦਿਆ ਜਾ ਸਕਦਾ ਹੈ। ਇਸ ਸੈਸ਼ਨ ਦੇ ਵਿੱਚ ਬੇਅਦਬੀ ਨੂੰ ਲੈ ਕੇ ਕਾਨੂੰਨ ਲਿਆ ਸਕਦੀ ਹੈ ਮਾਨ ਸਰਕਾਰ।
ਬੇਅਦਬੀ ਵਾਲੇ ਮਾਮਲੇ ਦੇ ਉੱਤੇ ਪੰਜਾਬ ਦੀ ਸਰਕਾਰ ਇੱਕ ਬਹੁਤ ਸਖਤ ਕਾਨੂੰਨ ਲੈ ਕੇ ਆ ਰਹੀ ਹੈ ਔਰ ਆਉਂਦੇ ਵਿਧਾਨ ਸਭਾ ਦੇ ਵਿੱਚ ਇਸ ਨੂੰ ਪਾਸ ਕੀਤਾ ਜਾਊਗਾ। ਔਰ ਇਹਦੇ ਉੱਤੇ ਇਹ ਕਿਹਾ ਜਾ ਰਿਹਾ ਅਕਾਲੀ ਦਲ ਦੇ ਵੱਲੋਂ ਕਿ ਅਸੀਂ ਕਾਨੂੰਨ ਪਹਿਲਾਂ ਲੈ ਕੇ ਆਏ ਸੀਗੇ ਔਰ ਇਹ ਡਰਾਮਾ ਕੀਤਾ ਜਾ ਰਿਹਾ, ਇਸ ਤਰ੍ਹਾਂ ਦੀ ਗੱਲ ਜਿਹੜੀ ਉਹ ਕੀਤੀ ਜਾ ਰਹੀ ਹੈ। ਕਿਹੋ ਜਿਹਾ ਕਾਨੂੰਨ ਤੁਸੀਂ ਲੈ ਕੇ ਆਏ ਸੀ, ਤੁਹਾਨੂੰ ਨਹੀਂ ਸਾਰੇ ਪੰਜਾਬ ਨੂੰ ਪਤਾ ਹੈ। ਬੇਅਦਬੀਆਂ ਵਾਲੇ ਮਾਮਲੇ ਦੇ ਵਿੱਚ ਜਸਟਿਸ ਜ਼ੋਰਾ ਸਿੰਘ ਕਮਿਸ਼ਨ ਵੀ ਤੁਸੀਂ ਬਿਠਾਇਆ ਸੀ ਤੇ ਉਹਦੀ ਤੁਸੀਂ ਰਿਪੋਰਟ ਲੈਣ ਤੋਂ ਇਨਕਾਰ ਕਰ ਦਿੱਤਾ ਸੀਗਾ। ਜਿਹੜਾ ਇੱਕ ਜਸਟਿਸ ਰਣਜੀਤ ਸਿੰਘ ਹੋਰਾਂ ਦੇ ਕਮਿਸ਼ਨ ਨੇ ਬਾਅਦ ਦੇ ਵਿੱਚ ਛਾਣਬੀਣ ਕੀਤੀ, ਉਸ ਰਿਪੋਰਟ ਦੀਆਂ ਕਾਪੀਆਂ ਤੁਸੀਂ 2-2 ਰੁਪਈਏ ਦੇ ਵਿੱਚ ਵਿਧਾਨ ਸਭਾ ਦੇ ਬਾਹਰ ਵੇਚ ਰਹੇ ਸੀ। ਭਾਵ ਕਿ ਉਹ ਮਜ਼ਾਕ ਤੁਸੀਂ ਉਡਾਇਆ ਸੀ ਇਹਨਾਂ ਘਟਨਾਵਾਂ ਦੇ ਉੱਤੇ ਹੋਈ ਜਾਂਚ ਦਾ, ਜਿਹੜਾ ਕਿ ਪੂਰੀ ਦੁਨੀਆ ਨੇ ਵੇਖਿਆ ਸੀ। ਤੁਸੀਂ ਕੀ ਕਾਨੂੰਨ ਇਹਦੇ ਉੱਤੇ ਜਿਹੜਾ ਉਹ ਲੈ ਕੇ ਆਉਣਾ? ਇਹ ਲੈ ਕੇ ਆਉਣਾ ਹੁੰਦਾ ਕਾਨੂੰਨ ਤਾਂ ਬਹੁਤ ਦੇਰ ਪਹਿਲਾਂ ਲੈ ਆਉਂਦੇ। 1986 ਦੇ ਵਿੱਚ ਜੇ ਤੁਹਾਨੂੰ ਯਾਦ ਹੋਵੇ ਤਾਂ ਨਕੋਦਰ ਦੇ ਵਿੱਚ ਇੱਕ ਸਾਕਾ ਹੁੰਦਾ ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ ਔਰ ਉੱਥੇ ਉਸ ਬੇਅਦਬੀ ਦਾ ਵਿਰੋਧ ਕਰਦੇ ਚਾਰ ਨੌਜਵਾਨ ਜਿਹੜੇ ਉਹ ਮੌਤ ਦੇ ਘਾਟ ਉਤਾਰ ਦਿੱਤੇ ਜਾਂਦੇ ਆ। ਜਿਹੜੇ ਅਫਸਰ ਉਸ ਵੇਲੇ ਮੌਜੂਦਾ ਸਮੇਂ ਦੇ ਸਨ, ਉਹਨਾਂ ਨੂੰ ਤੁਸੀਂ ਨਾ ਸਿਰਫ ਤਰੱਕੀਆਂ ਦਿੱਤੀਆਂ ਬਲਕਿ ਉਹਨਾਂ ਨੂੰ ਉੱਚ ਅਹੁਦਿਆਂ ਤੱਕ ਵੀ ਤੁਸੀਂ ਅਕਾਲੀ ਦਲ ਦੇ ਵਿੱਚ ਵੀ ਜਿਹੜਾ ਸੀ ਉਹ ਰੱਖਿਆ। ਤੇ ਉਹ ਜਿਹੜਾ ਕਮਿਸ਼ਨ ਬਣਿਆ ਸੀ ਉਸ ਵੇਲੇ, ਉਹਦੀ ਰਿਪੋਰਟ ਤੁਸੀਂ ਸਾਰੀ ਦੀ ਸਾਰੀ ਜਿਹੜੀ ਉਹ ਖੁਰਦ-ਬੁਰਦ ਕਰ ਦਿੱਤੀ। ਤੁਸੀਂ ਕਾਨੂੰਨ ਕੀ ਬਣਾਉਣਾ ਸੀ? 2015 ਦੇ ਵਿੱਚ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ ਹੋਈਆਂ, ਜਦੋਂ ਤੁਹਾਡੀ ਯਾਰੀ ਇੱਕ ਖਾਸ ਡੇਰੇ ਵਾਲੇ ਦੇ ਨਾਲ ਸੀ, ਉਸ ਵੇਲੇ ਜਿਵੇਂ ਸ਼ਾਂਤਮਈ ਤਰੀਕੇ ਦੇ ਨਾਲ ਲੋਕ ਰੋਸ ਪ੍ਰਗਟ ਕਰ ਰਹੇ ਸੀ, ਉਹਨਾਂ ਦੇ ਉੱਤੇ ਗੰਦੇ ਪਾਣੀ ਦੀਆਂ ਬੁਛਾਰਾਂ ਤੇ ਗੋਲੀਆਂ ਤੁਸੀਂ ਚਲਵਾਈਆਂ। ਦੋ ਵਿਅਕਤੀ ਜਿਹੜੇ ਸਨ ਉਹ ਸ਼ਹੀਦ ਹੋਏ ਬਹਿਬਲ ਕਲਾਂ ਦੇ ਵਿੱਚ। ਤੁਸੀਂ ਕਾਨੂੰਨ ਜਿਹੜਾ ਉਹ ਕੀ ਬਣਾਉਣਾ ਸੀ? ਕਾਨੂੰਨ ਮੌਜੂਦਾ ਸਰਕਾਰ ਲੈ ਕੇ ਆਊਗੀ ਬੇਅਦਬੀਆਂ ਦੇ ਵਿਰੋਧ ਦੇ ਵਿੱਚ ਕਿ ਕੋਈ ਵਿਅਕਤੀ ਕਿਸੇ ਧਰਮ ਦੇ ਨਾਲ ਸੰਬੰਧਿਤ ਕਿਸੇ ਵੀ ਧਾਰਮਿਕ ਜਿਹੜਾ ਗ੍ਰੰਥ ਹੈ ਉਹਦੀ ਬੇਅਦਬੀ ਕਰੂਗਾ ਤਾਂ ਉਹ 100 ਵਾਰੀ ਸੋਚੂਗਾ।
ਕਿ ਮੈਂ ਕਿਤੇ ਇਸ ਤਰ੍ਹਾਂ ਦੀ ਗਲਤੀ ਕਰਕੇ ਉਮਰ ਭਰ ਦੇ ਵਾਸਤੇ ਉਹਨੂੰ ਪਛਤਾਉਣਾ ਤਾਂ ਨਹੀਂ ਪਊਗਾ। ਮੌਜੂਦਾ ਸਰਕਾਰ ਇਹ ਕਾਨੂੰਨ ਲੈ ਕੇ ਆ ਰਹੀ ਹੈ।